ਜਿਨ੍ਹਾਂ ਦਾ ਜਨਮ 1971, 72, 73, 74, 75, 76, 77, 78, 79 ਵਿੱਚ ਹੋਇਆ ਹੈ, ਖਾਸ ਕਰਕੇ ਉਹਨਾਂ ਲਈ ਇਹ ਲੇਖ ਹੈ। ਇਹ ਪੀੜ੍ਹੀ ਹੁਣ 45 ਪਾਰ ਕਰਕੇ 65-70 ਦੀ ਉਮਰ ਵੱਲ ਵਧ ਰਹੀ ਹੈ। ਇਸ ਪੀੜ੍ਹੀ ਦੀ ਸਭ ਤੋਂ ਵੱਡੀ ਸਫਲਤਾ ਇਹ ਹੈ ਕਿ ਇਸ ਨੇ ਆਪਣੀ ਜ਼ਿੰਦਗੀ ਵਿੱਚ ਵੱਡੇ ਬਦਲਾਅ ਵੇਖੇ ਹੈ ਅਤੇ ਉਹਨਾਂ ਨੂੰ ਅਪਣਾ ਲਿਆ ਹੈ। 1, 2, 5, 10, 20, 25, 50 ਪੈਸੇ ਦੇ ਸਿੱਕੇ ਵੇਖਣ ਵਾਲੀ ਇਹ ਪੀੜ੍ਹੀ ਮਹਿਮਾਨਾਂ ਤੋਂ ਬਿਨਾਂ ਝਿਜਕ ਪੈਸੇ ਮੰਗ ਕੇ ਲੈਂਦੀ ਸੀ। ਸਿਆਹੀ ਵਾਲੀ ਕਲਮ, ਪੈਨਸਲ, ਪੈੱਨ ਨਾਲ ਪੜ੍ਹਾਈ ਸ਼ੁਰੂ ਕਰਨ ਵਾਲੀ ਇਹ ਪੀੜ੍ਹੀ ਅੱਜ ਸਮਾਰਟਫੋਨ, ਲੈਪਟਾਪ, PC ਬਖੂਬੀ ਚਲਾਉਂਦੀ ਹੈ। ਜਿਸ ਪੀੜ੍ਹੀ ਦੇ ਬਚਪਨ ਵਿੱਚ ਸਾਈਕਲ ਵੀ ਇੱਕ ਸ਼ਾਨਦਾਰ ਚੀਜ਼ ਸੀ, ਅੱਜ ਸਕੂਟਰ ਅਤੇ ਕਾਰ ਆਸਾਨੀ ਨਾਲ ਚਲਾਉਂਦੀ ਹੈ। ਕਦੇ ਚੰਚਲ, ਕਦੇ ਗੰਭੀਰ, ਬਹੁਤ ਕੁਝ ਸਿਹਾ, ਬਹੁਤ ਕੁਝ ਭੋਗਿਆ, ਪਰ ਸੰਸਕਾਰਾਂ ਵਿੱਚ ਪਲੀ ਵਧੀ ਇਹ ਪੀੜ੍ਹੀ। ਟੇਪ ਰਿਕਾਰਡਰ, ਟਰਾਂਜਿਸਟਰ ਕਦੇ ਵੱਡੀ ਕਮਾਈ ਦੇ ਪ੍ਰਤੀਕ ਹੁੰਦੇ ਸਨ। ਮਾਰਕਸ਼ੀਟ ਅਤੇ TV ਦੇ ਆਉਣ ਨਾਲ ਜਿਨ੍ਹਾਂ ਦਾ ਬਚਪਨ ਖਰਾਬ ਨਹੀਂ ਹੋਇਆ, ਉਹੀ ਆਖਰੀ ਖੁਸ਼ਨਸੀਬ ਪੀੜ੍ਹੀ ਹੈ। ਕੂਕਰ ਦੀਆਂ ਰਿੰਗਾਂ, ਟਾਇਰਾਂ ਤੋਂ ਲੈ ਕੇ ਗੱਡੀ ਗੱਡੀ ਖੇਡਣਾ ਕਦੇ ਛੋਟੀ ਗੱਲ ਮੰਨੀ ਜਾਂਦੀ ਸੀ। ਸਲਾਈ ਨੂੰ ਜ਼ਮੀਨ ਵਿੱਚ ਗੱਡਣਾ, ਇਹ ਵੀ ਖੇਡ ਸੀ ਅਤੇ ਉਹ ਵੀ ਬਹੁਤ ਮਜ਼ੇਦਾਰ। ਕੱਚੇ ਅੰਬ ਤੋੜਨਾ, ਇਹ ਚੋਰੀ ਨਹੀਂ ਸੀ ਸਮਝਿਆ ਜਾਂਦਾ। ਕਿਸੇ ਵੀ ਵੇਲੇ ਕਿਸੇ ਦੇ ਘਰ ਦੀ ਕੁੰਡੀ ਖੜਕਾਉਣਾ ਗਲਤ ਨਹੀਂ ਮੰਨਿਆ ਜਾਂਦਾ ਸੀ। ਦੋਸਤ ਦੀ ਮਾਂ ਨੇ ਖਾਣਾ ਖਵਾ ਦਿੱਤਾ, ਇਸ ਵਿੱਚ ਕੋਈ ਉਪਕਾਰ ਦਾ ਭਾਵ ਨਹੀਂ ਸੀ ਅਤੇ ਉਸਦੇ ਪਿਤਾ ਨੇ ਡਾਂਟ ਦਿੱਤਾ, ਇਸ ਵਿੱਚ ਕੋਈ ਰੰਜਿਸ਼ ਵੀ ਨਹੀਂ ਸੀ। ਇਹੀ ਆਖਰੀ ਬੇਫਿਕਰ ਪੀੜ੍ਹੀ, ਕਲਾਸ ਵਿੱਚ ਜਾਂ ਸਕੂਲ ਵਿੱਚ ਮਜ਼ਾਕ ਵਿੱਚ ਉਲਟਾ ਸਿੱਧਾ ਬੋਲਣ ਵਾਲੀ ਪੀੜ੍ਹੀ। 2 ਦਿਨ ਜੇ ਕੋਈ ਦੋਸਤ ਸਕੂਲ ਨਾ ਆਇਆ ਤਾਂ ਸਕੂਲ ਛੁੱਟਦੇ ਹੀ ਬੈਗ ਲੈ ਕੇ ਉਸਦੇ ਘਰ ਪਹੁੰਚ ਜਾਣ ਵਾਲੀ ਪੀੜ੍ਹੀ। ਕਿਸੇ ਵੀ ਦੋਸਤ ਦੇ ਪਿਤਾ ਜੀ ਜੇ ਸਕੂਲ ਆ ਜਾਣ ਤਾਂ ਦੌੜਦੇ ਹੋਏ ਜਾ ਕੇ ਦੱਸਦੇ, "ਤੇਰਾ ਪਾਪਾ ਆ ਗਏ ਨੇ, ਚੱਲ ਜਲਦੀ।" ਇਹੀ ਸੀ ਉਸ ਸਮੇਂ ਦੀ ਬ੍ਰੇਕਿੰਗ ਨਿਊਜ਼। ਪਰ ਮੁਹੱਲੇ ਵਿੱਚ ਕਿਸੇ ਵੀ ਘਰ ਵਿੱਚ ਕੋਈ ਵੀ ਕਾਰਜ ਹੋਵੇ, ਬਿਨਾਂ ਸੰਕੋਚ, ਬਿਨਾਂ ਹਿਚਕਚਾਹਟ, ਖੁਸ਼ੀ ਖੁਸ਼ੀ ਕੰਮ ਕਰਨ ਵਾਲੀ ਪੀੜ੍ਹੀ। ਪੈਸੇ ਇਕੱਠੇ ਕਰਕੇ VCR ਲਿਆਉਣਾ, ਚਾਰ ਪੰਜ ਫਿਲਮਾਂ ਇਕੱਠੀਆਂ ਦੇਖਣੀਆਂ, ਇਹ ਵੀ ਸਾਡੇ ਹੀ ਦਿਨ ਸਨ। ਅਧਿਆਪਕ ਤੋਂ ਪਿੱਟਣਾ, ਇਸ ਵਿੱਚ ਕੋਈ ਬੁਰਾਈ ਨਹੀਂ ਸੀ, ਪਰ ਡਰ ਇਹੀ ਹੁੰਦਾ ਸੀ ਕਿ ਘਰ ਵਾਲਿਆਂ ਨੂੰ ਨਾ ਪਤਾ ਲੱਗ ਜਾਏ, ਨਹੀਂ ਤਾਂ ਉੱਥੇ ਵੀ ਪਿਟਾਈ ਪੱਕੀ ਸੀ। ਅਧਿਆਪਕ ਉੱਤੇ ਕਦੇ ਆਵਾਜ਼ ਉੱਚੀ ਨਹੀਂ ਕਰਨੀ, ਚਾਹੇ ਜਿੰਨੀ ਵੀ ਪਿਟਾਈ ਹੋਵੇ। ਅੱਜ ਵੀ ਕਿਤੇ ਰਿਟਾਇਰਡ ਅਧਿਆਪਕ ਮਿਲ ਜਾਏ ਤਾਂ ਬਿਨਾਂ ਸੋਚੇ ਸਮਝੇ ਪੈਰ ਛੂਹਣ ਵਾਲੀ ਪੀੜ੍ਹੀ। ਮੋਬਾਇਲ ਨਹੀਂ, WhatsApp ਨਹੀਂ, ਸਿਰਫ ਮੁਲਾਕਾਤ ਦੀ ਉਡੀਕ ਕਰਨ ਵਾਲੀ ਪੀੜ੍ਹੀ। ਸਕੂਲਾਂ ਜਾਂ ਕਾਲਜਾਂ ਵਿੱਚ 10, 20, 80, 90, ਉਹ ਸੋਹਣੀਆਂ ਯਾਦਾਂ। ਗੁਜ਼ਰੇ ਦਿਨ ਤਾਂ ਵਾਪਸ ਨਹੀਂ ਆਉਂਦੇ, ਪਰ ਯਾਦਾਂ ਹਮੇਸ਼ਾ ਨਾਲ ਰਹਿੰਦੀਆਂ ਹਨ। ਸਾਡਾ ਵੀ ਇੱਕ ਜ਼ਮਾਨਾ ਸੀ।